ਸੋ ਅੱਗੇ ਵਧਦੇ ਖਬਰਾਂ ਦੇ ਵਿੱਚ ਪੰਜਾਬ ਦੇ ਬਹੁ ਕਰੋੜੀ ਨਸ਼ਾ ਤਸਕਰੀ ਦੇ ਨਾਲ ਸੰਬੰਧਿਤ ਮਨੀ ਲਾਂਡਰਿੰਗ ਦਾ ਮਾਮਲਾ, ਮੋਹਾਲੀ ਦੀ ਈਡੀ ਅਦਾਲਤ ਨੇ ਸੁਣਾਇਆ ਆਪਣਾ ਫੈਸਲਾ। ਸੋ ਬਰਖਾਸਤ DSP ਜਗਦੀਸ਼ ਭੋਲਾ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਜਗਦੀਸ਼ ਭੋਲਾ ਸਣੇ 17 ਆਰੋਪੀ ਦੋਸ਼ੀ ਕਰਾਰ ਨੇ। ਭੋਲਾ ਸਮੇਤ 7 ਜਣਿਆਂ ਨੂੰ 10-10 ਸਾਲ ਦੀ ਕੈਦ, 7 ਜਣਿਆਂ ਨੂੰ 3-3 ਸਾਲ ਦੀ ਕੈਦ ਤੇ ਤਿੰਨਾਂ ਨੂੰ 5-5 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। ਮਾਮਲੇ ਦੇ ਵਿੱਚ ਕੁੱਲ 23 ਮੁਲਜ਼ਮ ਸਨ। 4 ਮੁਲਜ਼ਮਾਂ ਦੀ ਮੌਤ ਹੋ ਚੁੱਕੀ ਹੈ ਤੇ ਇਹ ਘਟਨਾ 11 ਸਾਲ ਪਹਿਲਾਂ 2013 ਦੀ ਹੈ। ਸੋ ਭੋਲਾ ਡਰੱਗ ਕੇਸ ਦੇ ਵਿੱਚ, ਬਹੁ ਕਰੋੜੀ ਡਰੱਗ ਕੇਸ ਦੇ ਵਿੱਚ ਵੱਡਾ ਫੈਸਲਾ ਸੁਣਾਇਆ ਗਿਆ। ਮੋਹਾਲੀ ਦੀ ਈਡੀ ਅਦਾਲਤ ਨੇ ਸੁਣਾਇਆ ਆਪਣਾ ਫੈਸਲਾ। ਬਰਖਾਸਤ DSP ਜਗਦੀਸ਼ ਸਿੰਘ ਭੋਲਾ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਤੇ ਭੋਲਾ ਸਣੇ 17 ਦੋਸ਼ੀ ਜਿਹੜੇ ਆਰੋਪੀ ਨੇ, ਉਹਨਾਂ ਨੂੰ ਵੀ ਦੋਸ਼ੀ ਕਰਾਰ ਦਿੱਤਾ ਗਿਆ ਹੈ।
जी, ये जड़ा केस सीगा, ये केस जो था, ये it was as known as a Bhola drug case. ये एक अभी इंटरनेशनल ड्रग रैकेट का केस था। ये we started it in 2013। तो उसमें काफ़ी मुलजिम थे, काफ़ी चार्जशीट फाइल की हुई हैं, कुछ चार्जशीट पेंडिंग है, अभी उनका फैसला होना बाकी है। लेकिन आज चार जो हमारी कंप्लेंट थी, जिनको हम कंप्लेंट बोलते हैं, वो चार्जशीट होती हैं, चार में फैसला आज आया है और उनमें टोटल जो मुलजिम थे, there were 23 accused persons including Bhola and his family। तो 23 में से चार जो मुलजिम थे, उनकी डेथ हो चुकी है ड्यूरिंग ट्रायल और दो लोग जो थे वो पीओ हैं, वो भगौड़े हैं, वो पेश नहीं हुए हैं कोर्ट में। ਤੇ ਉਹਨਾਂ ਦੀ ਜਿਹੜੀ ਮੈਟਰ ਪੈਂਡਿੰਗ ਹੈ, 17% ਅੱਜ ਦੀ ਡੇਟ, ਅੱਜ ਆਰਡਰ ਦੇ ਵਿੱਚ 17% ਜਿਹੜੇ ਹੈਗੇ ਉਹਨਾਂ ਨੂੰ ਸਜ਼ਾ ਦਿੱਤੀ ਗਈ ਹੈ ਤੇ ਟੋਟਲ ਆਊਟ ਆਫ 23, 17% ਨੂੰ ਪਨਿਸ਼ਮੈਂਟ ਕੀਤਾ ਗਿਆ ਹੈ।
ਸਰ, 2014 ਤੋਂ ਲੈ ਕੇ ਜੇ ਹੁਣ ਤੱਕ ਦੀ ਅਸੀਂ ਗੱਲ ਕਰ ਲਈਏ, ਕਿਸ ਤਰ੍ਹਾਂ ਦੀ, ਥੋੜਾ ਜਿਹਾ ਬਰੀਫ 'ਚ ਦੱਸ ਦੋਗੇ ਕਿੰਨੀ ਅਟੈਚ ਪ੍ਰਾਪਰਟੀਆਂ ਨੂੰ ਲੈ ਕੇ ਜਾਂ ਹੋਰ ਵੀ ਚੀਜ਼ਾਂ ਦਾ ਖੁਲਾਸਾ ਈਡੀ ਵੱਲੋਂ ਕੀਤਾ ਗਿਆ, ਕਿਉਂਕਿ ਤੁਸੀਂ ਸਾਰੀ ਚੀਜ਼ਾਂ ਹੈਂਡਲ ਕੀਤੀਆਂ?
ਜਿਹੜੀ ਡਿਊਰਿੰਗ ਇਨਵੈਸਟੀਗੇਸ਼ਨ ਕਾਫੀ ਲੋਕਾਂ ਦੀ ਪ੍ਰਾਪਰਟੀ ਜਿਹੜੀ ਪ੍ਰੋਸੀਡ ਆਫ ਕ੍ਰਾਈਮ ਨਾਲ, ਜਿਹੜੀ ਡਰੱਗ ਦੇ ਕ੍ਰਾਈਮ ਨਾਲ ਇਹਨਾਂ ਨੇ ਪਰਚੇਜ਼ ਕੀਤੀਆਂ ਹੈ, ਉਹ ਅਸੀਂ ਅਟੈਚ ਕੀਤੀਆਂ ਹੈ। ਤੇ ਉਹ ਅਟੈਚ ਹੋਣ ਤੋਂ ਬਾਅਦ ਜਿਹੜੇ ਲੀਗਲ ਅਥਾਰਟੀਜ਼ ਹੈ, ਉਹਨਾਂ ਨੇ ਕਨਫਰਮ ਵੀ ਕੀਤੀ ਹੈ। ਇਹ ਟੋਟਲ ਜਿਹੜੀ ਚਾਰਜ ਸ਼ੀਟ ਅਸੀਂ ਫਾਈਲ ਕੀਤੀਆਂ ਹੈ, ਜਿਨ੍ਹਾਂ ਨੂੰ ਅਸੀਂ ਕੰਪਲੇਂਟ ਕਹਿੰਦੇ ਆ ਪੀਐਮਐਲਏ ਦੇ ਵਿੱਚ, ਉਹ ਹੈਗੀਆਂ ਟੋਟਲ 7 ਨੇ ਹੁਣ ਤੇ ਉਹਨਾਂ ਵਿੱਚ ਕਾਫੀ ਪ੍ਰਾਪਰਟੀ ਜਿਹੜੀ ਹੈ ਅਸੀਂ ਅਟੈਚ ਕੀਤੀ ਹੈ। ਉਹਨਾਂ ਦੀ ਮਾਰਕੀਟ ਵੈਲਿਊ ਜੇ ਤੁਸੀਂ ਲਾਓ ਤਾਂ it could go more than 400 crore rupees, ਪਰ ਬੁੱਕ ਵੈਲਿਊ ਤਕਰੀਬਨ 100 ਕਰੋੜ ਤੋਂ ਉੱਪਰ ਹੋਏਗੀ। ਤੇ ਡਿਫਰੈਂਟ ਡਿਫਰੈਂਟ ਜਿਹੜੇ ਅਕਿਊਜ਼ਡ ਨੇ, ਉਹਨਾਂ ਨੇ ਬਣਾਈਆਂ ਨੇ, ਇਹ ਇਸ ਹੀ ਕ੍ਰਾਈਮ ਨਾਲ ਇਹਨਾਂ ਨੇ ਬਣਾਈਆਂ ਹੋਈਆਂ ਤੇ ਉਹ ਜਿਹੜਾ ਪਾਰਟ ਹੈ ਉਹ ਅਵੇਟਿਡ ਹੈ, ਉਹਦੇ ਉੱਪਰ ਵੀ ਅੱਜ ਹੀ।